ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸੋ ਬੜੇ ਭਾਗਾਂ ਵਾਲੇ ਹਾਂ ਜੋ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹਾਂ। ਸੋ ਅੱਜ ਦੇ ਹੁਕਮ ਦੇ ਵਿੱਚ ਧੰਨ ਧੰਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਸ਼ਬਦ ਦੇ ਰਾਹੀਂ ਸਾਨੂੰ ਸਮਝਾਉਣਾ ਕਰਦੇ ਹਨ। ਗੁਰ ਪਰਮੇਸ਼ਰ ਕਰਣੈ ਹਾਰ। ਸਤਿਗੁਰੂ ਜੀ ਕਹਿੰਦੇ, ਭਾਈ ਜਿਹੜਾ ਗੁਰੂ ਹੁੰਦਾ ਹੈ ਉਹ ਪਰਮਾਤਮਾ ਦਾ ਰੂਪ ਹੁੰਦਾ ਹੈ, ਕਿਉਂਕਿ ਪਹਿਲੀ ਪਾਤਸ਼ਾਹੀ ਤੋਂ ਲੈ ਕੇ 10ਵੀਂ ਪਾਤਸ਼ਾਹੀ ਤੱਕ ਜੋ ਪਰਮਾਤਮਾ ਆਪਣਾ ਰੂਪ ਧਾਰ ਕੇ ਆਇਆ। ਇਸ ਕਰਕੇ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਭਾਈ ਜਿਹੜਾ ਗੁਰੂ ਹੁੰਦਾ ਹੈ, ਜਿਸ ਦਾ ਪਰਮਾਤਮਾ ਦੇ ਨਾਲ ਮੇਲ ਹੁੰਦਾ ਹੈ, ਉਹ ਦੁਨੀਆ ਨੂੰ ਤਾਰਨ ਵਾਸਤੇ ਪਰਮਾਤਮਾ ਗੁਰੂ ਦਾ ਰੂਪ ਧਾਰ ਕੇ ਆਉਂਦਾ ਹੈ। ਉਹ ਪਰਮਾਤਮਾ ਸਭ ਤੋਂ ਵੱਡਾ ਮਾਲਕ ਹੈ, ਜਿਹੜਾ ਸਭ ਕੁਝ ਕਰ ਸਕਣ ਵਾਲਾ ਹੈ। ਸਗਲ ਸ੍ਰਿਸ਼ਟ ਕੋ ਦੇ ਆਧਾਰ। ਉਹ ਗੁਰੂ ਸਾਰੀ ਹੀ ਸ੍ਰਿਸ਼ਟੀ ਨੂੰ ਪਰਮਾਤਮਾ ਦੇ ਨਾਮ ਦੇ ਨਾਲ ਜੋੜਦਾ ਹੈ। ਜਿਸ ਤਰ੍ਹਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਨੇ ਚਾਰ ਉਦਾਸੀਆਂ ਕੀਤੀਆਂ ਅਤੇ ਚਾਰ ਉਦਾਸੀਆਂ ਦੇ ਵਿੱਚ ਉਹਨਾਂ ਨੇ ਬਹੁਤ ਦੁਨੀਆ ਨੂੰ ਤਾਰਿਆ। ਇਸੇ ਕਰਕੇ ਜਿਹੜਾ ਗੁਰੂ ਹੁੰਦਾ ਹੈ ਉਹ ਸਾਰੀ ਸ੍ਰਿਸ਼ਟੀ ਨੂੰ ਪਰਮਾਤਮਾ ਦੇ ਨਾਮ ਦੇ ਨਾਲ ਜੋੜਦਾ ਹੈ, ਕਿਉਂਕਿ ਪਰਮਾਤਮਾ ਦਾ ਨਾਮ ਜੋ ਸਭ ਨੂੰ ਆਸਰਾ ਦਿੰਦਾ ਹੈ, ਸਭ ਦੇ ਲਈ ਸਹਾਈ ਬਣਦਾ ਹੈ। ਗੁਰ ਕੇ ਚਰਨ ਕਮਲ ਮਨ ਧਿਆਏ। ਇਸੇ ਕਰਕੇ ਉਹ ਪਰਮਾਤਮਾ ਦੇ ਸੋਹਣੇ ਬਚਨ ਆਪਣੇ ਹਿਰਦੇ ਦੇ ਵਿੱਚ ਸਾਨੂੰ ਕਮਾਉਣੇ ਚਾਹੀਦੇ ਹਨ। ਜੋ ਸਤਿਗੁਰੂ ਜੀ ਹੁਕਮ ਦੇ ਵਿੱਚ ਸਮਝਾਉਂਦੇ ਹਨ, ਸੋ ਸਾਨੂੰ ਉਸ ਹੁਕਮ ਤੇ ਅਮਲ ਕਰਨਾ ਚਾਹੀਦਾ ਹੈ ਅਤੇ ਉਸ ਹੁਕਮ ਨੂੰ ਆਪਣੇ ਹਿਰਦੇ ਦੇ ਵਿੱਚ, ਆਪਣੇ ਮਨ ਦੇ ਵਿੱਚ ਸਾਨੂੰ ਵਸਾਉਣਾ ਚਾਹੀਦਾ ਹੈ। ਦੂਖ ਦਰਦ ਇਸ ਤਨ ਤੇ ਜਾਏ। ਫਿਰ ਸਤਿਗੁਰੂ ਜੀ ਕਹਿੰਦੇ, ਭਾਈ ਜਿਹੜਾ ਮਨੁੱਖ ਇਹ ਉੱਦਮ ਕਰਦਾ ਹੈ, ਪਰਮਾਤਮਾ ਦਾ ਨਾਮ ਸਿਮਰਨ ਦਾ ਉੱਦਮ ਕਰਦਾ ਹੈ, ਤਾਂ ਉਸ ਦੇ ਇਸ ਸਰੀਰ ਦੇ ਹਰੇਕ ਕਿਸਮ ਦੇ ਜਿਹੜੇ ਦੁੱਖ ਕਲੇਸ਼ ਹਨ ਉਹ ਦੂਰ ਹੋ ਜਾਂਦੇ ਹਨ।
ਭਵ ਜਲ ਡੂਬਤ ਸਤਿਗੁਰ ਕਾਢੈ। ਫਿਰ ਗੁਰੂ ਸੰਸਾਰ ਸਮੁੰਦਰ ਦੇ ਵਿੱਚ ਡੁੱਬਦਿਆਂ ਨੂੰ ਬਚਾ ਲੈਂਦਾ ਹੈ। ਜਿਸ ਦਾ ਇਸ ਜਗਤ ਦੇ ਵਿੱਚ ਕੋਈ ਨਹੀਂ ਹੁੰਦਾ, ਉਸ ਦਾ ਪਰਮਾਤਮਾ ਆਪ ਸਹਾਈ ਬਣਦਾ ਹੈ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ ਭਾਈ ਸੁਥਰੇ ਸਾਹ ਦਾ। ਜਿਹੜਾ ਭਾਈ ਸੁਥਰਾ ਸਾਹ ਸੀ, ਉਹ ਪਟਿਆਲੇ ਜ਼ਿਲ੍ਹੇ ਦਾ ਰਹਿਣ ਵਾਲਾ ਸੀ। ਅਤੇ ਜਦੋਂ ਭਾਈ ਸੁਥਰੇ ਦਾ ਜਨਮ ਹੋਇਆ ਤਾਂ ਇਤਿਹਾਸ ਦੇ ਵਿੱਚ ਲਿਖਿਆ ਹੈ, ਜ਼ਿਕਰ ਆਇਆ ਹੈ ਕਿ ਭਾਈ ਸੁਥਰੇ ਸਾਹ ਦੇ ਜਨਮ ਤੋਂ ਹੀ ਦੰਦ ਸਨ। ਜਦੋਂ ਉਸ ਦੇ ਪਰਿਵਾਰ ਨੇ ਇਹ ਦੇਖਿਆ ਕਿ ਸਾਡੇ ਬੱਚੇ ਦੇ ਜੰਮਦੇ ਦੇ ਹੀ ਦੰਦ ਨਿਕਲੇ ਹੋਏ ਹਨ, ਤਾਂ ਜਿਹੜਾ ਉਹਨਾਂ ਦਾ ਪਰਿਵਾਰ ਸੀ ਉਹ ਡਰ ਗਿਆ ਕਿ ਸ਼ਾਇਦ ਇਹ ਕੋਈ ਬਲਾ ਹੈ ਜੋ ਸਾਡੇ ਘਰ ਬਲਾ ਨੇ ਜਨਮ ਲੈ ਲਿਆ ਹੈ। ਭਾਈ ਸੁਥਰੇ ਸਾਹ ਦੇ ਪਰਿਵਾਰ ਨੇ ਡਰਦੇ ਹੋਏ ਉਸ ਨੂੰ ਬਾਹਰ ਖੁੱਲ੍ਹੀ ਜਗ੍ਹਾ ਦੇ ਉੱਪਰ ਸਿੱਟ ਆਏ ਅਤੇ ਪਰਮਾਤਮਾ ਉੱਥੇ ਮਦਦਗਾਰ ਬਣਦਾ ਹੈ। ਜਿੱਥੇ ਭਾਈ ਸੁਥਰੇ ਸਾਹ ਨੂੰ ਉਸਦਾ ਪਰਿਵਾਰ ਸੁੱਟ ਕੇ ਆਇਆ ਸੀ, ਉੱਥੇ ਇੱਕ ਕੁੱਤੀ ਰਹਿੰਦੀ ਸੀ ਜਿਸ ਨੇ ਆਪਣੇ ਕਤੂਰਿਆਂ ਨੂੰ ਜਨਮ ਦਿੱਤਾ ਹੋਇਆ ਸੀ ਅਤੇ ਉਹ ਕੁੱਤੀ ਨੇ ਉਸ ਨੂੰ ਆਪਣਾ ਕਤੂਰਾ ਸਮਝ ਕੇ ਆਪਣਾ ਹੀ ਦੁੱਧ ਪਿਲਾਉਣਾ ਸ਼ੁਰੂ ਕਰ ਦਿੱਤਾ। ਅਤੇ ਜਦੋਂ ਛੇਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਉੱਥੋਂ ਲੰਘਣ ਲੱਗੇ ਤਾਂ ਉਹਨਾਂ ਨੇ ਇੱਕ ਬੱਚੇ ਦੇ ਰੋਣ ਦੀ ਆਵਾਜ਼ ਸੁਣੀ ਅਤੇ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਉਹਨਾਂ ਨੇ ਸਿੱਖਾਂ ਨੂੰ ਬਚਨ ਕੀਤਾ ਕਿ ਭਾਈ ਦੇਖੋ, ਇਹ ਬੱਚਾ ਕਿੱਥੇ ਰੋ ਰਿਹਾ ਹੈ। ਜਦੋਂ ਉਹਨਾਂ ਨੇ ਦੇਖਿਆ ਤਾਂ ਉਹ ਬੱਚੇ ਨੂੰ ਚੁੱਕ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਉਹਨਾਂ ਦੇ ਕੋਲ ਲੈ ਆਏ। ਅਤੇ ਭਾਈ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਉਹਨਾਂ ਨੇ ਬੱਚੇ ਨੂੰ ਦੇਖਿਆ ਤਾਂ ਗੁਰੂ ਜੀ ਨੇ ਹੁਕਮ ਕੀਤਾ ਕਿ ਭਾਈ ਸਭ ਤੋਂ ਪਹਿਲਾਂ ਇਸ ਬੱਚੇ ਦਾ ਇਸ਼ਨਾਨ ਕਰਾਓ, ਇਸ ਨੂੰ ਸੁਥਰਾ ਕਰੋ। ਉਥੋਂ ਹੀ ਭਾਈ ਸੁਥਰੇ ਦਾ ਨਾਮ ਸੁਥਰਾ ਸਾਹ ਪੈ ਗਿਆ। ਅਤੇ ਇਤਿਹਾਸ ਦੇ ਵਿੱਚ ਜ਼ਿਕਰ ਆਇਆ ਹੈ ਕਿ ਸੁਥਰੇ ਸਾਹ ਦੀ ਜਿਹੜੀ ਉਮਰ ਹੈ ਉਹ 140 ਵਰ੍ਹੇ ਹੋਈ ਹੈ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਸਮੇਂ ਜਦੋਂ ਉਹਨਾਂ ਨੇ ਆਪਣੇ ਦਰਬਾਰ ਦੇ ਵਿੱਚ 52 ਕਵੀ ਰੱਖੇ ਹੋਏ ਸਨ ਤਾਂ ਸੁਥਰਾ ਸਾਹ ਉਹਨਾਂ ਦੇ ਵਿੱਚੋਂ ਇੱਕ ਸੀ।
ਪਰੰਤੂ ਉਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਦਰਬਾਰ ਦੇ ਵਿੱਚ ਸੇਵਾ ਤਾਂ ਘੱਟ ਵੱਧ ਹੀ ਕਰਦਾ ਸੀ, ਪਰੰਤੂ ਜਦੋਂ ਕੋਈ ਉਹ ਗੱਲ ਕਰਦਾ ਸੀ ਤਾਂ ਬਹੁਤ ਸਾਫ਼ ਸੁਥਰੀ ਗੱਲ ਕਰਦਾ ਸੀ। ਇਸੇ ਕਰਕੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਨੇ ਸੁਥਰੇ ਸਾਹ ਨੂੰ ਆਪਣੇ ਦਰਬਾਰ ਦੇ ਵਿੱਚ, ਆਪਣੇ ਕਵੀਆਂ ਦੇ ਵਿੱਚ ਰੱਖਿਆ ਹੋਇਆ ਸੀ। ਸੁਥਰਾ ਸਾਹਿਬ ਹਾਸੇ ਵਾਲੀਆਂ ਕਵਿਤਾਵਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਨੂੰ ਸੁਣਾਉਂਦੇ ਸਨ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੁਥਰੇ ਸਾਹ ਦੀਆਂ ਕਵਿਤਾਵਾਂ ਸੁਣ ਕੇ ਬਹੁਤ ਖੁਸ਼ ਹੁੰਦੇ ਸਨ। ਪਰੰਤੂ ਜਿਹੜੇ ਸਿੱਖ ਸਨ, ਉਹ ਸੁਥਰੇ ਸਾਹ ਦੇ ਨਾਲ ਵੈਰ ਰੱਖਣ ਲੱਗ ਪਏ ਕਿ ਇਹ ਤਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਬਹੁਤ ਨੇੜੇ ਹੈ, ਗੁਰੂ ਜੀ ਭਾਈ ਸੁਥਰੇ ਨੂੰ ਬਹੁਤ ਪਿਆਰ ਕਰਦੇ ਹਨ, ਪਰੰਤੂ ਜਿਹੜਾ ਸੁਥਰਾ ਹੈ ਉਹ ਤਾਂ ਅਨਾਥ ਹੈ, ਇਸ ਦਾ ਨਾ ਕੋਈ ਅੱਗੇ ਹੈ ਤੇ ਨਾ ਕੋਈ ਪਿੱਛੇ ਹੈ। ਤਾਂ ਕਈ ਸਿੱਖ ਉਸ ਦੇ ਨਾਲ ਵੈਰ ਰੱਖਣ ਲੱਗ ਪਏ। ਅਤੇ ਜਦੋਂ ਸੁਥਰਾ ਸਾਹਿਬ ਬਾਹਰ ਕੋਈ ਸਮਾਨ ਲੈਣ ਵਾਸਤੇ ਗਿਆ ਸੀ, ਵਸਤੂਆਂ ਲੈਣ ਵਾਸਤੇ ਗਿਆ ਹੋਇਆ ਸੀ, ਤਾਂ ਉਹਨਾਂ ਨੇ ਸਿੱਖਾਂ ਨੇ ਵਿਚਾਰ ਕੀਤਾ ਕਿ ਅੱਜ ਤੋਂ ਬਾਅਦ ਇਸ ਨੂੰ ਦਰਬਾਰ ਦੇ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ। ਅਤੇ ਉਹਨਾਂ ਨੇ ਉੱਥੇ ਇੱਕ ਪਹਿਰੇਦਾਰ ਖੜਾ ਕਰ ਦਿੱਤਾ ਕਿ ਜਿਹੜਾ ਵੀ ਸਤਿਗੁਰਾਂ ਦੇ ਦਰਸ਼ਨ ਕਰਨਾ ਚਾਹੇਗਾ, ਉਹ ਆਪਣੇ ਨਾਲ ਕੋਈ ਵਸਤੂ ਲੈ ਕੇ ਆਵੇ, ਸਤਿਗੁਰਾਂ ਨੂੰ ਕੋਈ ਵਸਤੂ ਭੇਟ ਕਰੇ ਤਾਂ ਉਹਨਾਂ ਨੂੰ ਦਰਸ਼ਨ ਕਰਨ ਦਿੱਤੇ ਜਾਣਗੇ। ਅਤੇ ਜਦੋਂ ਭਾਈ ਸੁਥਰੇ ਸਾਹਿਬ ਕਈ ਦਿਨਾਂ ਬਾਅਦ ਵਾਪਸ ਆਏ ਤਾਂ ਉਸ ਜੋ ਪਹਿਰੇਦਾਰ ਸੀ, ਉਸਨੇ ਭਾਈ ਸੁਥਰੇ ਨੂੰ ਗੁਰੂ ਦਰਬਾਰ ਦੇ ਅੰਦਰ ਨਹੀਂ ਜਾਣ ਦਿੱਤਾ। ਤਾਂ ਭਾਈ ਸੁਥਰੇ ਨੇ ਬੇਨਤੀ ਕੀਤੀ ਕਿ ਮੈਨੂੰ ਕਈ ਦਿਨ ਹੋ ਗਏ ਹਨ, ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਦਰਸ਼ਨ ਨਹੀਂ ਕੀਤੇ, ਮੈਂ ਦਰਸ਼ਨ ਕਰਨੇ ਹਨ। ਤਾਂ ਉਸ ਪਹਿਰੇਦਾਰ ਨੇ ਕਿਹਾ ਕਿ ਜੇ ਸਤਿਗੁਰਾਂ ਦੇ ਦਰਸ਼ਨ ਕਰਨੇ ਹਨ ਤਾਂ ਤੈਨੂੰ ਕੋਈ ਰਸਦ, ਕੋਈ ਭੇਟਾ ਲੈ ਕੇ ਆਉਣੀ ਪਵੇਗੀ। ਪਰੰਤੂ ਜਿਹੜਾ ਸੁਥਰੇ ਸਾਹ ਸੀ, ਉਹ ਬਹੁਤ ਗਰੀਬ ਸੀ, ਨਾ ਉਸਦੇ ਕੋਲ ਕੋਈ ਪੈਸਾ ਸੀ। ਤਾਂ ਉਸਨੇ ਆਪਣੇ ਮਨ ਦੇ ਵਿੱਚ ਵਿਚਾਰ ਕੀਤਾ ਅਤੇ ਪਹਿਰੇਦਾਰ ਨੂੰ ਧੋਖਾ ਦੇਣ ਵਾਸਤੇ ਉਸਨੇ ਇੱਕ ਕੱਪੜੇ ਦੇ ਵਿੱਚ ਰੇਤ ਇਕੱਠੀ ਕਰ ਲਈ। ਜਦੋਂ ਰੇਤ ਇਕੱਠੀ ਕੀਤੀ ਤਾਂ ਉਹ ਪੰਡ ਬੰਨ੍ਹ ਕੇ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਚੱਲ ਪਿਆ। ਜਦੋਂ ਪਹਿਰੇਦਾਰ ਨੇ ਭਾਈ ਸੁਥਰੇ ਨੂੰ ਪੁੱਛਿਆ ਕਿ ਇਸ ਪੰਡ ਦੇ ਵਿੱਚ ਕੀ ਹੈ, ਤਾਂ ਉਸਨੇ ਕਿਹਾ ਕਿ ਮੈਂ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਖੰਡ ਲੈ ਕੇ ਆਇਆ ਹਾਂ। ਜਦੋਂ ਇੰਨਾ ਸੁਣਿਆ ਤਾਂ ਉਸ ਪਹਿਰੇਦਾਰ ਨੇ ਉਸ ਨੂੰ ਅੰਦਰ ਜਾਣ ਦਿੱਤਾ।
ਤਾਂ ਭਾਈ ਸੁਥਰੇ ਸਾਹ ਨੇ ਉਹ ਰੇਤ ਦੀ ਪੰਡ, ਰੇਤੇ ਦੀ ਭਰੀ ਹੋਈ ਪੰਡ, ਗਠੜੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਸਾਹਮਣੇ ਲਿਜਾ ਕੇ ਰੱਖ ਦਿੱਤੀ ਅਤੇ ਉਸ ਪੰਡ ਦੇ ਆਲੇ ਦੁਆਲੇ ਪਰਕਰਮਾ ਕਰਨ ਲੱਗ ਪਏ ਅਤੇ ਉਸ ਪੰਡ ਨੂੰ ਮੱਥਾ ਟੇਕਣ ਲੱਗ ਪਏ। ਜਦੋਂ ਇਹ ਕੌਤਕ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਹੋਰ ਦਰਬਾਰ ਦੇ ਵਿੱਚ ਕਵੀਆਂ ਨੇ ਦੇਖਿਆ, ਤਾਂ ਉਹਨਾਂ ਨੇ ਸੁਥਰੇ ਸਾਹ ਨੂੰ ਪੁੱਛਿਆ ਕਿ ਸੁਥਰੇ ਸਾਹ, ਤੂੰ ਇਹ ਕੀ ਕਰ ਰਿਹਾ ਹੈ? ਇੱਕ ਰੇਤੇ ਦੀ ਪੰਡ ਦੇ ਆਲੇ ਦੁਆਲੇ ਤੂੰ ਪਰਕਰਮਾ ਕਰਦਾ ਹੈ ਅਤੇ ਇਸ ਨੂੰ ਮੱਥਾ ਟੇਕ ਰਿਹਾ ਹੈ। ਤਾਂ ਭਾਈ ਸੁਥਰੇ ਸਾਹ ਨੇ ਬਹੁਤ ਸੋਹਣਾ ਜਵਾਬ ਉੱਥੇ ਦਿੱਤਾ, ਕਿਉਂਕਿ ਜਿਹੜਾ ਸੁਥਰਾ ਸਾਹ ਸੀ ਉਹ ਦਰਬਾਰ ਦੇ ਵਿੱਚ ਬਹੁਤ ਸੁਥਰੀ, ਸਾਫ਼ ਸੁਥਰੀ ਗੱਲ ਕਰਦਾ ਸੀ। ਤਾਂ ਉਸਨੇ ਉਸ ਵੇਲੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਨੂੰ ਦੱਸਿਆ ਕਿ ਜਿਸ ਦੇ ਕਾਰਨ ਮੈਂ ਦਰਬਾਰ ਦੇ ਵਿੱਚ ਆਇਆ ਹਾਂ, ਤਾਂ ਮੈਂ ਉਸ ਨੂੰ ਹੀ ਨਮਸਕਾਰ ਕਰ ਰਿਹਾ ਹਾਂ, ਕਿਉਂਕਿ ਮੈਨੂੰ ਬਾਹਰ ਜੋ ਪਹਿਰੇਦਾਰ ਖੜਾ ਹੈ, ਉਸਨੇ ਇਹ ਬਚਨ ਕੀਤਾ ਸੀ ਕਿ ਜੇ ਸਤਿਗੁਰਾਂ ਦੇ ਦਰਸ਼ਨ ਕਰਨੇ ਹਨ ਤਾਂ ਤੈਨੂੰ ਆਪਣੇ ਨਾਲ ਕੁਝ ਰਸਦ, ਕੁਝ ਪੈਸੇ ਲੈ ਕੇ ਆਉਣੇ ਪੈਣਗੇ। ਤਾਂ ਇਸ ਕਰਕੇ ਮੈਂ ਇਸ ਪੰਡ ਦੇ ਵਿੱਚ ਰੇਤ ਇਕੱਠੀ ਕਰਕੇ ਲੈ ਕੇ ਆਇਆ ਹਾਂ ਅਤੇ ਉਸ ਨੂੰ ਕਿਹਾ ਹੈ ਕਿ ਮੈਂ ਸਤਿਗੁਰਾਂ ਵਾਸਤੇ ਖੰਡ ਲੈ ਕੇ ਆਇਆ ਹਾਂ। ਜੇ ਮੈਂ ਇਹ ਨਾ ਲੈ ਕੇ ਆਉਂਦਾ ਤਾਂ ਮੈਨੂੰ ਤੁਹਾਡੇ ਦਰਸ਼ਨ ਕਰਨ ਨਹੀਂ ਦਿੱਤੇ ਜਾਣੇ ਸਨ। ਤਾਂ ਇਸ ਕਰਕੇ ਇਸ ਪੰਡ ਨੇ ਮੈਨੂੰ ਤੁਹਾਡੇ ਦਰਸ਼ਨ ਕਰਨ ਵਾਸਤੇ ਇੱਥੇ ਲਿਆਂਦਾ ਹੈ। ਤਾਂ ਇਸ ਕਰਕੇ ਮੈਂ ਇਸ ਰੇਤ ਦੀ ਪੰਡ ਦੇ ਆਲੇ ਦੁਆਲੇ ਪਰਕਰਮਾ ਕਰ ਰਿਹਾ ਹਾਂ ਅਤੇ ਇਸ ਨੂੰ ਮੈਂ ਮੱਥਾ ਟੇਕ ਰਿਹਾ ਹਾਂ। ਤਾਂ ਜਦੋਂ ਸਤਿਗੁਰਾਂ ਨੇ ਇਹ ਗੱਲ ਸੁਣੀ ਤਾਂ ਸਤਿਗੁਰਾਂ ਨੇ ਸੁਥਰੇ ਸਾਹ ਦੀ ਉਹ ਰੇਤ ਵੀ ਕਬੂਲ ਕਰੀ, ਕਿਉਂਕਿ ਜਦੋਂ ਕੋਈ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਆਉਂਦਾ ਸੀ ਤਾਂ ਉਹ ਆਪਣੇ ਨਾਲ ਕੋਈ ਹਥਿਆਰ ਲੈ ਕੇ ਆਉਂਦਾ, ਕੋਈ ਸ਼ਸਤਰ ਲੈ ਕੇ ਆਉਂਦਾ ਅਤੇ ਕੋਈ ਸੋਨੇ ਦੀਆਂ ਮੋਹਰਾਂ ਦਾਨ ਕਰਦਾ, ਪਰੰਤੂ ਸੁਥਰਾ ਸਾਹ ਆਪਣੇ ਨਾਲ ਰੇਤ ਦੀ ਪੰਡ ਲੈ ਕੇ ਆਇਆ, ਕਿਉਂਕਿ ਭਾਈ ਸੁਥਰੇ ਸਾਹ ਉਹਨਾਂ ਦੇ ਵਿੱਚ ਸ਼ਰਧਾ ਸੀ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਨੇ ਭਾਈ ਸੁਥਰੇ ਸਾਹ ਦੀ ਜਿਹੜੀ ਰੇਤ ਦੀ ਪੰਡ ਸੀ ਉਹ ਵੀ ਕਬੂਲ ਕੀਤੀ।
ਗੁਰੂ ਜੀ ਨੇ ਸਿੱਖਾਂ ਨੂੰ ਕਿਹਾ ਕਿ ਭਾਈ, ਇਹ ਸੁਥਰੇ ਸਾਹ ਦੀ ਜਿਹੜੀ ਰੇਤ ਹੈ ਉਹ ਲੈ ਜਾਵੋ ਅਤੇ ਲੰਗਰ ਦੇ ਵਿੱਚ ਜਾ ਕੇ ਇਸ ਦੇ ਨਾਲ ਜਿਹੜੇ ਸੰਗਤਾਂ ਦੇ ਬਰਤਨ ਹਨ ਉਹਨੂੰ ਸਾਫ਼ ਕਰੋ। ਤਾਂ ਇਸ ਕਰਕੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਹ ਸਮਝਾਉਂਦੇ ਹਨ ਕਿ ਭਵ ਜਲ ਡੂਬਤ ਸਤਿਗੁਰ ਕਾਢੈ। ਜਿਹੜਾ ਇਹ ਸੰਸਾਰ ਦੇ ਵਿੱਚ, ਇਹ ਸੰਸਾਰ ਸਮੁੰਦਰ ਦੇ ਵਿੱਚ ਡੁੱਬ ਰਿਹਾ ਹੈ, ਉਸ ਨੂੰ ਸਤਿਗੁਰੂ ਜੀ ਆਪ ਆਪਣਾ ਹੱਥ ਰੱਖ ਕੇ ਬਚਾਉਂਦੇ ਹਨ। ਭਾਈ ਸੁਥਰੇ ਸਾਹ ਜੀ, ਉਹਨਾਂ ਨੂੰ ਧੰਨ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਉਹਨਾਂ ਨੇ ਹੀ ਉਹਨਾਂ ਦੀ ਪਾਲਣਾ ਕੀਤੀ ਅਤੇ ਪਾਲ ਪੋਸ ਕੇ ਵੱਡਾ ਕੀਤਾ ਅਤੇ ਫਿਰ ਉਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਦਰਬਾਰ ਦੇ ਵਿੱਚ ਕਵੀ ਰਹੇ। ਇਸ ਕਰਕੇ ਜਦੋਂ ਗੁਰੂ ਦੀ ਨਜ਼ਰ ਸਾਡੇ ਉੱਪਰ ਹੋ ਜਾਂਦੀ ਹੈ ਤਾਂ ਗੁਰੂ ਜੀ ਡੁੱਬਦਿਆਂ ਨੂੰ ਬਚਾ ਲੈਂਦੇ ਹਨ। ਜਨਮ ਜਨਮ ਕਾ ਟੂਟਾ ਗੰਢ ਹੈ, ਜਿਹੜੇ ਅਨੇਕਾਂ ਜਨਮਾਂ ਤੋਂ ਪਰਮਾਤਮਾ ਦੇ ਨਾਲੋਂ ਟੁੱਟੇ ਹੁੰਦੇ ਹਨ, ਫਿਰ ਗੁਰੂ ਉਸ ਨੂੰ ਪਰਮਾਤਮਾ ਦਾ ਨਾਮ ਜੋੜ ਦੇ ਕੇ ਪਰਮਾਤਮਾ ਦੇ ਨਾਲ ਜੋੜ ਦਿੰਦਾ ਹੈ। ਗੁਰ ਕੀ ਸੇਵਾ ਕਰੋ ਦਿਨ ਰਾਤ, ਅਤੇ ਉਹ ਪਰਮਾਤਮਾ ਦਾ ਨਾਮ ਲੈ ਕੇ, ਪਰਮਾਤਮਾ ਦਾ ਨਾਮ ਸਿਮਰ ਕੇ ਫਿਰ ਦਿਨ ਰਾਤ ਗੁਰੂ ਦੀ ਜਿਹੜੀ ਦੱਸੀ ਹੋਈ ਸੇਵਾ ਹੈ ਉਹ ਕਰਦਾ ਹੈ। ਕੋਈ ਜੋੜਿਆਂ ਦੀ ਸੇਵਾ ਕਰਦਾ ਹੈ, ਕੋਈ ਲੰਗਰਾਂ ਦੇ ਵਿੱਚ ਸੇਵਾ ਕਰਦਾ ਹੈ, ਕੋਈ ਗੁਰੂ ਦਰਬਾਰ ਦੀ ਸੇਵਾ ਕਰਦਾ ਹੈ। ਜਿਹੜੀ ਸੇਵਾ ਹੈ ਜੇ ਸੱਚੇ ਮਨ ਦੇ ਨਾਲ ਕੀਤੀ ਜਾਵੇ ਤਾਂ ਫਿਰ ਜਿਹੜਾ ਮਨੁੱਖ ਸੇਵਾ ਕਰਦਾ ਹੈ ਉਸ ਦੇ ਜਿਹੜੇ ਦੁੱਖ ਦਰਦ ਹਨ ਉਹ ਸਾਰੇ ਹੀ ਦੂਰ ਹੋ ਜਾਂਦੇ ਹਨ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਜਿਹੜਾ ਸੱਚੇ ਮਨ ਦੇ ਨਾਲ ਗੁਰੂ ਦੀ ਦੱਸੀ ਹੋਈ ਸੇਵਾ ਕਰਦਾ ਹੈ, ਫਿਰ ਉਸ ਦਾ ਜਿਹੜਾ ਜਨਮ ਹੈ ਉਹ ਸਫਲਾ ਹੋ ਜਾਂਦਾ ਹੈ। ਸੂਖ ਸਹਿਜ ਮਨ ਆਵੈ ਸ਼ਾਂਤ, ਫਿਰ ਸੇਵਾ ਕਰਕੇ ਉਸ ਮਨੁੱਖ ਦੇ ਮਨ ਦੇ ਵਿੱਚ ਸ਼ਾਂਤੀ ਪੈਦਾ ਹੁੰਦੀ ਹੈ ਅਤੇ ਆਤਮਿਕ ਅਡੋਲਤਾ ਦੇ ਆਨੰਦ ਪੈਦਾ ਹੋ ਜਾਂਦੇ ਹਨ। ਸਤਿਗੁਰ ਕੀ ਰੇਨ ਬੜ ਭਾਗੀ ਪਾਵੈ। ਜਿਹੜੀ ਇਹ ਸੇਵਾ ਹੁੰਦੀ ਹੈ ਗੁਰੂ ਕੇ ਲੰਗਰਾਂ ਦੀ, ਗੁਰੂ ਦਰਬਾਰ ਦੀ ਜਿਹੜੀ ਸੇਵਾ ਹੁੰਦੀ ਹੈ, ਉਹ ਭਾਗਾਂ ਵਾਲੇ ਮਨੁੱਖਾਂ ਨੂੰ ਹੀ ਪ੍ਰਾਪਤ ਹੁੰਦੀ ਹੈ। ਨਾਨਕ ਗੁਰ ਕੋ ਸਦ ਬਲ ਜਾਵੈ। ਫਿਰ ਜਿਹੜੇ ਗੁਰੂ ਦਰਬਾਰ ਦੇ ਵਿੱਚ ਸੇਵਾ ਕਰਦੇ ਹਨ, ਫਿਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਮਝਾਉਂਦੇ ਹਨ ਕਿ ਭਾਈ ਪਰਮਾਤਮਾ ਉਸ ਮਨੁੱਖ ਤੋਂ ਖੁਸ਼ ਹੁੰਦਾ ਹੈ ਅਤੇ ਉਸ ਤੋਂ ਸਦਕੇ ਜਾਂਦਾ ਹੈ ਜਿਹੜਾ ਗੁਰੂ ਦਰਬਾਰ ਦੀ, ਗੁਰੂ ਕੇ ਲੰਗਰਾਂ ਦੀ ਅਤੇ ਸੰਗਤਾਂ ਦੀ ਜਿਹੜਾ ਸੇਵਾ ਸੱਚੇ ਮਨ ਦੇ ਨਾਲ ਕਰਦਾ ਹੈ। ਸੋ ਇਸ ਕਰਕੇ ਸਾਨੂੰ ਵੀ ਭਾਈ ਗੁਰੂ ਦੀ ਦੱਸੀ ਹੋਈ ਸੇਵਾ ਕਰਨੀ ਚਾਹੀਦੀ ਹੈ।
ਜੋੜਿਆਂ ਦੀ ਸੇਵਾ, ਜਦੋਂ ਕੋਈ ਪ੍ਰੋਗਰਾਮ ਹੁੰਦਾ ਹੈ, ਜਿਸ ਤਰ੍ਹਾਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਉਹਨਾਂ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਹੈ, ਤਾਂ ਸਾਨੂੰ ਲੰਗਰਾਂ ਦੇ ਵਿੱਚ ਸੇਵਾ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਅੱਜ ਗੁਰੂ ਦਰਬਾਰ ਦੀ ਸਾਫ਼ ਸਫਾਈ ਹੋਣੀ ਹੈ, ਤਾਂ ਸਾਨੂੰ ਸਾਰੇ ਸੰਗਤਾਂ ਨੂੰ ਇਕੱਠੇ ਹੋ ਕੇ, ਇਕੱਤਰ ਹੋ ਕੇ ਗੁਰੂ ਦਰਬਾਰ ਦੀ ਸੇਵਾ ਕਰਨੀ ਚਾਹੀਦੀ ਹੈ। ਇਸ ਕਰਕੇ ਜਿਹੜਾ ਸੱਚੇ ਮਨ ਦੇ ਨਾਲ ਸੇਵਾ ਕਰਦਾ ਹੈ, ਫਿਰ ਸਤਿਗੁਰੂ ਜੀ ਕਹਿੰਦੇ ਭਾਈ ਉਸ ਦੀ ਜਿਹੜੀ ਸੇਵਾ ਹੈ ਉਹ ਦਰਗਾਹ ਦੇ ਵਿੱਚ ਕਬੂਲ ਹੋ ਜਾਂਦੀ ਹੈ। ਫਿਰ ਪਰਮਾਤਮਾ ਉਸ ਤੋਂ ਖੁਸ਼ ਹੋ ਜਾਂਦਾ ਹੈ ਅਤੇ ਉਸ ਤੋਂ ਸਦਕੇ ਜਾਂਦਾ ਹੈ। ਇਸ ਕਰਕੇ ਜਿੰਨਾ ਵੀ ਸਮਾਂ ਮਿਲੇ ਤਾਂ ਸਤਿਗੁਰਾਂ ਦਾ ਸਿਮਰਨ ਕਰਨਾ ਚਾਹੀਦਾ ਹੈ ਅਤੇ ਸੇਵਾ ਕਰਨੀ ਚਾਹੀਦੀ ਹੈ। ਫਿਰ ਹੀ ਜਿਹੜਾ ਸਾਡਾ ਜਨਮ ਹੈ, ਸਾਡਾ ਜੀਵਨ ਹੈ, ਉਹ ਸਫਲਾ ਹੁੰਦਾ ਹੈ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।